ਉੱਪਰ ਚਿੱਟਾ ਧਾਗਾ ਜਿਵੇਂ ਉੱਪਰ ਉੱਪਰ ਆ ਰਿਹਾ ਤਾਂ ਤੁਸੀਂ ਫਿਰ ਇਸ ਨੂੰ ਘੱਟ ਕਰ ਸਕਦੇ ਹੋ ਮਾਈਨਸ ਵਿੱਚ। ਜੇਕਰ ਤੁਹਾਡਾ ਉੱਪਰ ਵਾਲਾ ਥ੍ਰੈਡ ਢਿੱਲਾ ਆ ਰਿਹਾ, ਬਹੁਤ ਲੂਜ਼ ਆ ਰਿਹਾ, ਤਾਂ ਫਿਰ ਤੁਸੀਂ ਇਹਨੂੰ ਪਲੱਸ ਕਰ ਸਕਦੇ ਹੋ। ਇਹ ਜਿਹੜਾ ਆਪਾਂ ਐਕਸਟਰਾ ਕੱਪੜਾ ਲਾਇਆ, ਵੈਸੇ ਇੱਥੇ ਜ਼ਰੂਰਤ ਤਾਂ ਨਹੀਂ ਸੀ ਹੈਗੀ ਕਿਉਂਕਿ ਇੱਧਰ ਕੱਪੜਾ ਵਾਧੂ ਹੈਗਾ ਸੀ, ਪਰ ਐਕਚੁਅਲ 'ਚ ਗੱਲ ਕੀ ਹੈ ਕਿ ਇਹ ਜਿਹੜਾ ਕੱਪੜਾ ਹੈ ਇਹਦੇ 'ਚ ਬਹੁਤ ਜ਼ਿਆਦਾ ਢਿੱਲ ਆ ਰਹੀ ਹੈ, ਜਿਸ ਕਰਕੇ ਜਿਹੜਾ ਡਿਜ਼ਾਈਨ ਹੈ ਖਰਾਬ ਹੋ ਜਾਂਦਾ, ਉੱਪਰ ਚੜ੍ਹ ਜਾਂਦਾ ਇੱਕ ਦੂਜੇ ਦੇ ਉੱਪਰ। ਇਸ ਕਰਕੇ ਆਪਾਂ ਇਹ ਕੱਪੜਾ ਵੈਸੇ ਹੀ ਇੱਧਰ ਲਗਾਇਆ ਤਾਂ ਕਿ ਟਾਈਟਨੈਸ ਆ ਜਾਏ ਪੂਰੀ ਤਰ੍ਹਾਂ। ਸੋ ਇਹ ਆਪਣਾ ਜੁਆਇੰਟ ਜਿਹੜਾ ਉਹ ਜੁੜ ਗਿਆ ਹੋਇਆ ਬਿਲਕੁਲ ਸੈਂਟਰ ਵਿੱਚ। ਜੇ ਤੁਸੀਂ ਸਾਡੇ ਤੋਂ ਸੂਟ ਕਢਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੀ ਲੋਕੇਸ਼ਨ ਵੈਸੇ ਗੂਗਲ ਮੈਪ ਦੇ ਉੱਪਰ CMK Embroidery shop ਦੇ ਨਾਮ ਤੁਸੀਂ ਸਰਚ ਕਰਕੇ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ CMK Embroidery channel, ਜਿਹਦੇ ਤੇ ਆਪਾਂ ਹਰ ਵਾਰੀ ਨਵੀਂ ਤੋਂ ਨਵੀਂ ਕੋਈ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਹਾਂ ਜਾਂ ਨਵੇਂ ਤੋਂ ਨਵੇਂ ਡਿਜ਼ਾਈਨ ਸੂਟਾਂ ਦੇ ਆਪਾਂ ਪਾਉਂਦੇ ਹੁੰਦੇ ਹਾਂ। ਤਾਂ ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਨੈਕ ਦੇ ਜੋ ਆਪਾਂ ਨੈਕ ਆਪਾਂ ਜਦੋਂ ਜੁਆਇੰਟ ਕਰਦੇ ਹਾਂ 450 machine ਦੇ ਉੱਪਰ, ਜਦੋਂ ਨੈਕ ਦਾ ਜੁਆਇੰਟ ਕਿਵੇਂ ਲੱਗਦਾ ਹੈ, ਜੋ ਆਪਣਾ ਗਲ ਬਣਦਾ ਜਾਂ ਉਹਦੀਆਂ ਨਿਸ਼ਾਨੀਆਂ ਆਪਾਂ ਕਿਸ ਤਰੀਕੇ ਨਾਲ ਲਗਾਉਣੀਆਂ, ਕਿਸ ਤਰੀਕੇ ਨਾਲ ਜਿਹੜਾ ਆਪਣਾ ਗਲਾ ਹੈ ਉਹ ਬਿਲਕੁਲ ਸਹੀ ਪ੍ਰੋਪਰ ਸੈਂਟਰ ਦੇ ਵਿੱਚ ਬਣ ਸਕਦਾ ਹੈ। ਸੋ ਤੁਸੀਂ ਇਸ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਣਾ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਾਂ ਕਿਵੇਂ ਆਪਣਾ ਨੈਕ ਤਿਆਰ ਕਰ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਇੱਧਰ ਆਪਾਂ ਘੇਰਾ ਤਿਆਰ ਕੀਤਾ ਹੋਇਆ ਹੈ ਸੂਟ ਦਾ, ਠੀਕ ਹੈ, ਤੇ ਆਪਾਂ ਇਹਦੀਆਂ ਬਾਹਾਂ ਵੀ ਤਿਆਰ ਕਰ ਲਈਆਂ ਹੋਈਆਂ। ਇੱਧਰ ਆਪਾਂ ਬਾਹਾਂ ਵੀ ਤਿਆਰ ਕਰ ਲਈਆਂ। ਆਪਾਂ ਇਹਦੇ ਪੌਂਚੇ ਵੀ ਪਹਿਲਾਂ ਰੈਡੀ ਕਰ ਚੁੱਕੇ ਹਾਂ। ਸਟ੍ਰੇਟ ਸਲਵਾਰ ਆਪਾਂ ਨੇ ਬਣਾਉਣੀ ਹੈ ਤੇ ਇਸ ਲਈ ਆਪਾਂ ਇਹਦੇ ਪੌਂਚੇ ਵੀ ਰੈਡੀ ਕਰ ਲਿਆ। ਤਾਂ ਹੁਣ ਆਪਾਂ ਇਹਦਾ ਨੈਕ ਬਣਾਉਣਾ ਹੈ। ਤੁਸੀਂ ਵੇਖ ਸਕਦੇ ਹੋ ਆਪਾਂ ਫਰੇਮ ਲਗਾ ਲਿਆ, ਆਪਾਂ ਫਰੇਮ ਲਗਾ ਲਿਆ ਹੋਇਆ ਬਿਲਕੁਲ ਤਰੀਕੇ ਨਾਲ। ਤਾਂ ਪਹਿਲਾਂ ਆਪਾਂ ਗਲੇ ਦੇ ਵਾਸਤੇ ਪਹਿਲਾਂ ਆਪਾਂ ਨਿਸ਼ਾਨੀਆਂ ਲਗਾਉਣੀਆਂ ਹੁੰਦੀਆਂ। ਤੇ ਨਿਸ਼ਾਨੀਆਂ ਆਪਾਂ ਪਹਿਲਾਂ ਜਿਵੇਂ ਆਪਣੇ ਆ ਦੋ ਫੁੱਲ ਪਏ ਹੋਏ ਆ, ਨੀਚੇ ਵੇਲ ਤੇ ਉੱਪਰ ਦੋ ਫਲਾਵਰ ਨੇ, ਇਹਨਾਂ ਦਾ ਆਪਾਂ ਸੈਂਟਰ ਵੇਖ ਲੈਣਾ। ਜਿੰਨਾ ਸੈਂਟਰ ਹੋਊਗਾ ਓਨਾ ਹੀ ਆਪਾਂ ਨੈਕ ਦਾ ਸੈਂਟਰ ਆਪਾਂ ਕਰ ਲੈਣਾ। ਤਾਂ ਆਪਣੀ ਲੰਬਾਈ ਜਿੰਨੀ ਹੋਊਗੀ, ਪਹਿਲਾਂ ਇੱਥੋਂ ਤੁਸੀਂ ਨੀਚੋਂ ਲੰਬਾਈ ਲੈ ਕੇ ਇਹਦੀ ਪੂਰੀ ਤਿਆਰ ਲੰਬਾਈ ਇੱਥੋਂ ਤੱਕ ਹੀ, ਜੋ ਇਹ ਲੱਗੀ ਹੋਈ ਨਿਸ਼ਾਨੀ ਇੱਥੋਂ ਤੱਕ ਇਹਦੀ ਤਿਆਰ ਲੰਬਾਈ ਹੈ, ਤੇ ਇੱਥੋਂ ਬਿਲਕੁਲ ਇਹਦਾ ਸੈਂਟਰ ਫੁੱਲਾਂ ਫਲਾਵਰ ਦਾ ਸੈਂਟਰ ਵੀ ਇੱਥੇ ਆਉਂਦਾ ਤੇ ਆਪਾਂ ਨੈਕ ਦਾ ਸੈਂਟਰ ਵੀ ਇੱਥੇ ਕੱਢ ਲਿਆ ਹੋਇਆ, ਇੱਧਰ ਸੈਂਟਰ ਕੱਢ ਲਿਆ ਹੋਇਆ। ਤੇ ਫਿਰ ਤੁਸੀਂ ਆਪਣਾ ਜਿਹੜਾ ਡਿਜ਼ਾਈਨ ਹੈ, ਜਿਵੇਂ ਆਪਣਾ ਤਿਆਰ ਹੋਇਆ ਗਲਾ ਹੋਊਗਾ, ਉਹ ਤੁਸੀਂ ਕੰਪਿਊਟਰ ਦੇ ਉੱਪਰ ਵੇਖ ਲੈਣਾ ਵੀ ਕਿੰਨੀ ਉਹਦੀ ਚੌੜਾਈ ਹੈ ਤੇ ਕਿੰਨੀ ਲੰਬਾਈ ਹੈ। ਜਿਵੇਂ ਇਸ ਗਲੇ ਦੀ ਤਿਆਰ ਲੰਬਾਈ ਉਹਨਾਂ 7 ਇੰਚ ਦੀ ਦਿੱਤੀ ਹੋਈ ਹੈ, ਤਾਂ ਆਪਾਂ ਗਲਾ ਜਿਹੜਾ ਤਿਆਰ ਹੈ ਆਪਾਂ ਨੂੰ 6.5 ਚਾਹੀਦਾ। ਸੋ ਇਸ ਲਈ ਆਪਾਂ 6.5 ਦੀ ਤਿਆਰ ਤੋਂ ਇੱਧਰ ਲੰਬਾਈ ਦੀ ਆਪਾਂ ਨਿਸ਼ਾਨੀ ਲਗਾ ਲਈ ਹੋਈ ਹੈ। ਤੇ ਜਿਹੜਾ ਅੱਧਾ ਇੰਚ ਐਕਸਟਰਾ ਹੈ 7 ਜਿਵੇਂ ਉਹਨਾਂ ਤਿਆਰ ਕੀਤਾ ਉਹ ਆਪਣਾ ਉੱਪਰ ਹੋ ਜਾਏਗਾ, ਸੀਨ ਦੇ ਵਿੱਚ ਆ ਜਾਏਗਾ। ਤੇ ਇਹਦੀ ਚੌੜਾਈ ਉਹਨਾਂ ਨੇ ਆਪਾਂ ਨੂੰ 6.5 ਦਿੱਤੀ ਹੋਈ ਹੈ, ਤਾਂ ਇੱਥੋਂ ਜਦੋਂ 6.5 ਆਪਣੀ ਉੱਪਰੋਂ ਅੱਧਾ ਇੰਚ ਤੋਂ ਹੋਊਗੀ ਤਾਂ ਇੱਥੋਂ ਤੱਕ ਆਪਣੀ 6 ਹੀ ਰਹਿ ਜਾਏਗੀ। ਸੋ ਇਹਦੇ ਨਾਲ ਆਪਣਾ ਨੈਕ ਵੀ ਸਹੀ ਤਰੀਕੇ ਨਾਲ ਤਿਆਰ ਹੋ ਜਾਏਗਾ। ਸੋ ਇਹ ਨਿਸ਼ਾਨੀਆਂ ਲਗਾਉਣ ਤੋਂ ਬਾਅਦ ਆਪਾਂ ਪਹਿਲਾਂ ਫਰੇਮ ਲਗਾ ਲੈਣਾ। ਇਹ ਆਪਣੇ ਇੱਕ ਸਾਈਡ ਦਾ ਨੈਕ ਬਣੇਗਾ ਤੇ ਇਹ ਵੀ ਸ਼ੇਪ ਨੈਕ ਬਣਨਾ। ਤੁਸੀਂ ਵੇਖ ਸਕਦੇ ਹੋ ਉੱਧਰ ਇਹਦੀ ਇੱਕ ਸਾਈਡ ਹੈ ਜੋ ਕਿ ਆਪਾਂ ਕੰਪਿਊਟਰ ਦੇ ਵਿੱਚ ਪਹਿਲਾਂ ਸੈੱਟ ਕਰ ਲਈ ਹੋਈ ਸੀ ਪੂਰੀ ਤਿਆਰ ਕਰਕੇ। ਇਹਦੀ ਜਿਹੜੀ ਆਹ ਵਾਲੀ ਚੀਜ਼ ਆਪਣੀ ਆਊਗੀ, ਜੋ ਇਹਦੀ ਆਹ ਵਾਲੀ ਚੀਜ਼ ਹੈ ਬਿਲਕੁਲ ਸੈਂਟਰ 'ਚ ਆਉਣੀ ਹੈ, ਤਾਂ ਇਹਦੀ ਫਿਰ ਦੂਜੀ ਜਿਹੜੀ ਸਾਈਡ ਹੈ, ਜਿਵੇਂ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ ਦੋਨੋਂ ਸਾਈਡਾਂ ਇਹਦੀਆਂ ਕੱਢ ਕੇ ਡਿਜ਼ਾਈਨ ਜਦੋਂ ਸਿਲੈਕਟ ਕਰਨਾ ਆਪਾਂ ਪਹਿਲਾਂ ਕੰਪਿਊਟਰ ਦੇ ਵਿੱਚ ਬਿਲਕੁਲ ਸੈੱਟ ਕਰ ਲੈਣਾ ਜਿਵੇਂ ਦਾ ਆਪਾਂ ਬਣਾਉਣਾ ਹੈ, ਤੇ ਹੋਰ ਤੇ ਤੁਹਾਨੂੰ ਸੌਖਾ ਹੈ ਵੀ ਤੁਸੀਂ ਉਸ ਕੀਤੇ ਸੈੱਟ ਕੀਤੇ ਜਿਹੜਾ ਡਿਜ਼ਾਈਨ ਦੀ ਫੋਟੋ ਖਿੱਚ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਆਪਾਂ ਕਿੱਥੇ ਜੁਆਇੰਟ ਜੋੜਨਾ। ਸੋ ਇਹਦੀ ਸੈਕਿੰਡ ਸਾਈਡ ਹੈ ਆਹ ਵਾਲੀ, ਆ ਇੱਕ ਆਹ ਜਿਹੜਾ ਆਪਣਾ ਆਹ ਵਾਲਾ ਚੀਜ਼ ਇਹ ਸੈਂਟਰ 'ਚ ਆਉਣੀ ਹੈ। ਸੋ ਪਹਿਲਾਂ ਨੀਚੇ ਆਹ ਵਾਲਾ ਡਿਜ਼ਾਈਨ ਪਹਿਲਾਂ ਬਣਨਾ, ਬਾਅਦ ਵਿੱਚ ਬਣਨਾ, ਇਹਨੂੰ ਆਪਾਂ ਡਿਲੀਟ ਕਰ ਦਿੰਦੇ ਹਾਂ। ਸੋ ਪਹਿਲਾਂ ਆਹ ਵਾਲੀ ਸਾਈਡ ਬਣਨੀ ਹੈ, ਤਾਂ ਆਪਾਂ ਕੀ ਕਰਨਾ ਹੈ, ਆਹ ਵਾਲੀ ਜਿਹੜੀ ਸਾਈਡ ਹੈ ਇਹਨੇ ਬਿਲਕੁਲ ਸੈਂਟਰ 'ਚ ਆਉਣਾ। ਇਹਦਾ ਆਪਾਂ ਇੱਧਰ ਫਰੇਮ ਦੇ ਉੱਪਰ ਆਹ ਵਾਲਾ ਸੈਂਟਰ ਇਹਦਾ ਇੱਥੇ ਆਪਾਂ ਬਿਲਕੁਲ ਇਹਨੂੰ ਇੱਥੇ ਆਣ ਕੇ ਬਣਾਉਣਾ ਹੈ। ਸੋ ਆਪਾਂ ਸੈੱਟ ਕਰ ਲਾਂਗੇ ਆਪਣੇ ਸਕੇਲ ਦੇ ਨਾਲ ਕਿ ਕਿੱਥੇ ਆਉਂਦੀ ਹੈ ਬਿਲਕੁਲ। ਸੋ ਇਹ ਆਪਣੀ ਆ ਸੈਂਟਰ ਬਿਲਕੁਲ ਆਉਂਦਾ ਹੈ 1 2 3, ਤਿੰਨ ਲਾਈਨਾਂ, ਜਿੱਥੇ ਇੱਧਰ ਵਾਲੀ ਸਾਈਡ ਤੋਂ ਤਿੰਨ ਕਾਲਮ ਆਪਾਂ ਛੱਡਣੇ ਆ, ਉਧਰ ਆਪਾਂ ਉਸ ਹਿਸਾਬ ਨਾਲ ਸੈੱਟ ਕਰ ਲਾਂਗੇ। ਜਿਵੇਂ ਇੱਧਰ 1 2 3 ਛੱਡ ਕੇ ਸੈੱਟ ਕਰ ਲਾਂਗੇ। ਆ ਇੱਕ ਹੋ ਗਿਆ ਬਾਕਸ, ਆ ਦੋ ਹੋ ਗਏ ਤੇ ਆ ਤਿੰਨ ਹੋ ਗਏ। ਸੋ ਆਪਾਂ ਧਿਆਨ ਰੱਖਣਾ ਵੀ ਆਪਾਂ ਇਹਦੇ ਵਿੱਚ ਆਹ ਵਾਲੀ ਚੀਜ਼ ਦੇਖਣੀ, ਕਿਉਂਕਿ ਸੈਂਟਰ ਬਿਲਕੁਲ ਆ ਇਹਦਾ ਆਉਣਾ। ਇਹ ਜਿਹੜਾ ਕੱਟ ਵਰਕ ਇਹ ਥੋੜ੍ਹਾ ਜਿਹਾ ਅੱਗੇ ਆ, ਇਹਦਾ ਆਪਾਂ ਸੈਂਟਰ ਨਹੀਂ ਕਰਨਾ, ਆਪਾਂ ਇਹਦਾ ਸੈਂਟਰ ਕਰਨਾ, ਕਿਉਂਕਿ ਆਪਾਂ ਕੰਪਿਊਟਰ ਦੇ ਵਿੱਚ ਪਹਿਲਾਂ ਵੇਖ ਲਿਆ ਸੀ ਕਿ ਇਹ ਬਿਲਕੁਲ ਸੈਂਟਰ ਦੇ ਵਿੱਚ ਬਣਦੀ ਪਈ। ਸੋ ਤਿੰਨ ਇੱਧਰੋਂ ਨੀਚੇ ਛੱਡ ਦਿੰਦੇ ਆ ਡੱਬੇ, ਤੇ ਹੁਣ ਇੱਧਰੋਂ ਆਪਣੇ ਡੱਬੇ ਨੇ, ਇੱਧਰੋਂ ਹੈਗੇ ਨੇ ਜਿਹੜੀ ਆਪਣੀ ਨਿਸ਼ਾਨੀ ਲੱਗੀ ਉਹਦੇ ਹਿਸਾਬ ਨਾਲ 1 2 3 4 5 6 7, 7.5, 7.5 ਨੇ। ਸੋ ਉੱਧਰ ਵੀ ਆਪਾਂ ਉਸ ਹਿਸਾਬ ਨਾਲ ਜਿਹੜੀ ਆਹ ਵਾਲੀ ਚੀਜ਼ ਹੈ ਇਹਨੂੰ ਹੀ ਉਹਨੇ ਉਸ ਹਿਸਾਬ ਨਾਲ ਸੈੱਟ ਕਰਨਾ। ਸਾਰਾ ਡਿਜ਼ਾਈਨ ਨਹੀਂ, ਸਾਰਾ ਡਿਜ਼ਾਈਨ ਇੱਥੋਂ ਤੱਕ ਹੈ, ਪਰ ਆਪਾਂ ਜਿਹੜੀ ਆਹ ਜਿਹੜੀ ਚੀਜ਼ ਹੈ ਇਹਨੂੰ ਸੈੱਟ ਕਰਦੇ ਪਏ, ਇਸ ਲਈ ਇਹਨੂੰ ਵੇਖਣਾ। 1 2 3 4 5 6 7 ਹੋ ਗਏ ਤੇ 7.5 ਹੋ ਗਏ। ਆਪਾਂ ਨੇ ਇੱਥੇ ਇੱਕ ਵਾਰੀ ਰਫਲੀ ਇਹਨੂੰ ਸੈੱਟ ਕਰ ਲਿਆ ਹੋਇਆ। ਇੱਧਰ ਵੀ ਆਪਣੀ ਜਿਹੜੀ ਆਹ ਵਾਲੀ ਚੀਜ਼ ਆਉਂਦੀ ਪਈ ਹੈ ਸੈਕਿੰਡ ਡੱਬੇ ਦੇ ਵਿੱਚ, ਇੱਧਰ ਨਿਸ਼ਾਨੀ ਦੇ ਵਿੱਚ ਵੀ ਆਪਣੀ ਜਿਹੜਾ ਇੱਥੇ ਬਣਨਾ ਹੈ ਇਹਦੀ ਇੱਕ ਸਾਈਡ ਸੈਕਿੰਡ 'ਚ ਆਉਂਦੀ ਹੈ। ਸੋ ਹੁਣ ਆਪਾਂ ਇਹਨੂੰ ਫਰੇਮ ਨੂੰ ਇੱਕ ਵਾਰੀ ਲਗਾ ਕੇ ਵੈਸੇ ਚਲਾ ਕੇ ਰਫ, ਮਤਲਬ ਰਫ ਚਲਾ ਕੇ ਆਪਾਂ ਵੇਖ ਲਾਂਗੇ। ਫਿਰ ਜੇ ਮਸ਼ੀਨ ਨਹੀਂ ਔਨ ਕਰਨੀ, ਵੈਸੇ ਹੀ ਆਪਾਂ ਚਲਾ ਕੇ ਵੇਖ ਲਾਂਗੇ ਕਿ ਇਹ ਬਿਲਕੁਲ ਸਹੀ ਆਉਂਦਾ ਇੱਥੇ, ਫਿਰ ਇਹ ਆਪਣਾ ਬਿਲਕੁਲ ਸੈਂਟਰ ਹੋ ਜਾਏਗਾ। ਇਹਨੂੰ ਆਪਾਂ ਓਕੇ ਕਰ ਦਿੰਦੇ ਹਾਂ ਡਿਜ਼ਾਈਨ ਨੂੰ। ਇੱਥੋਂ ਤੁਸੀਂ ਆਪਦੀ ਜਿਹੜੀ ਥ੍ਰੈਡ ਦੀ ਟਾਈਟਨੈਸ ਹੈ ਸੈੱਟ ਕਰ ਸਕਦੇ ਹੋ। ਜਿਵੇਂ ਜੇਕਰ ਤੁਹਾਡਾ ਥ੍ਰੈਡ ਜ਼ਿਆਦਾ ਟਾਈਟ ਆ ਰਿਹਾ, ਉੱਪਰ ਚਿੱਟਾ ਧਾਗਾ ਜਿਵੇਂ ਉੱਪਰ ਉੱਪਰ ਆ ਰਿਹਾ, ਤਾਂ ਤੁਸੀਂ ਫਿਰ ਇਸ ਨੂੰ ਘੱਟ ਕਰ ਸਕਦੇ ਹੋ ਮਾਈਨਸ ਵਿੱਚ। ਜੇਕਰ ਤੁਹਾਡਾ ਉੱਪਰ ਵਾਲਾ ਥ੍ਰੈਡ ਢਿੱਲਾ ਆ ਰਿਹਾ, ਬਹੁਤ ਲੂਜ਼ ਆ ਰਿਹਾ, ਤਾਂ ਫਿਰ ਤੁਸੀਂ ਇਹਨੂੰ ਪਲੱਸ ਕਰ ਸਕਦੇ ਹੋ। ਉਸ ਹਿਸਾਬ ਨਾਲ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋ। ਥ੍ਰੈਡ ਪਾ ਲਿਆ ਆਪਾਂ, ਪਹਿਲਾਂ ਗ੍ਰੀਨ ਵਾਲਾ ਥ੍ਰੈਡ ਪਏਗਾ। ਇਹਨੂੰ ਬਿਲਕੁਲ ਸਹੀ ਤਰੀਕੇ ਨਾਲ ਇੱਥੋਂ ਵੀ ਸੈੱਟ ਕਰ ਲੈਣਾ ਰੀਲ ਨੂੰ, ਤਾਂ ਜੋ ਆਪਣਾ ਧਾਗਾ ਵਾਰ-ਵਾਰ ਟੁੱਟੇ ਨਾ, ਕਿਉਂਕਿ ਧਾਗਾ ਜਦੋਂ ਆਪਣੀ ਰੀਲ ਵੀ ਨਹੀਂ ਸੈੱਟ ਪਈ ਹੁੰਦੀ ਤਾਂ ਧਾਗਾ ਅੜ ਅੜ ਕੇ ਟੁੱਟ ਜਾਂਦਾ। ਸੋ ਹੁਣ ਆਪਾਂ ਇਹਨੂੰ ਫਰੇਮ ਨੂੰ ਲਗਾਵਾਂਗੇ ਕੱਪੜਾ ਸੈੱਟ ਕਰਕੇ। ਇਹ ਜਿਹੜਾ ਆਪਾਂ ਐਕਸਟਰਾ ਕੱਪੜਾ ਲਾਇਆ, ਵੈਸੇ ਇੱਥੇ ਜ਼ਰੂਰਤ ਤਾਂ ਨਹੀਂ ਸੀ ਹੈਗੀ ਕਿਉਂਕਿ ਇੱਧਰ ਕੱਪੜਾ ਵਾਧੂ ਹੈਗਾ ਸੀ, ਪਰ ਐਕਚੁਅਲ 'ਚ ਗੱਲ ਕੀ ਹੈ ਕਿ ਇਹ ਜਿਹੜਾ ਕੱਪੜਾ ਹੈ ਇਹਦੇ 'ਚ ਬਹੁਤ ਜ਼ਿਆਦਾ ਢਿੱਲ ਆ ਰਹੀ ਹੈ, ਜਿਸ ਕਰਕੇ ਜਿਹੜਾ ਡਿਜ਼ਾਈਨ ਹੈ ਉਹ ਖਰਾਬ ਹੋ ਜਾਂਦਾ, ਉੱਪਰ ਚੜ੍ਹ ਜਾਂਦਾ ਇੱਕ ਦੂਜੇ ਦੇ ਉੱਪਰ। ਇਸ ਕਰਕੇ ਆਪਾਂ ਇਹ ਕੱਪੜਾ ਵੈਸੇ ਹੀ ਇੱਧਰ ਲਗਾਇਆ ਹੈ ਤਾਂ ਕਿ ਟਾਈਟਨੈਸ ਆ ਜਾਏ ਪੂਰੀ ਤਰ੍ਹਾਂ। ਤੇ ਤੁਸੀਂ ਵੀ ਅਗਰ ਤੁਹਾਡਾ ਫਰੇਮ ਵੀ ਜ਼ਿਆਦਾ ਢਿੱਲਾ, ਜਿਵੇਂ ਟਾਈਟਨੈਸ ਆ ਹੀ ਨਹੀਂ ਰਹੀ ਤੁਹਾਡੇ ਲੱਖ ਕੋਸ਼ਿਸ਼ ਕਰਨ ਤੋਂ ਬਾਅਦ, ਤਾਂ ਤੁਸੀਂ ਵੀ ਇਵੇਂ ਹੀ ਕੱਪੜਾ ਲਗਾ ਕੇ ਸੈੱਟ ਕਰ ਸਕਦੇ। ਫਿਰ ਇਹਦੇ ਨਾਲ ਬਹੁਤ ਟਾਈਟਨੈਸ ਆ ਜਾਂਦੀ ਹੈ, ਢਿੱਲ ਨਹੀਂ ਰਹਿੰਦੀ ਤੇ ਆਪਣਾ ਡਿਜ਼ਾਈਨ ਬਹੁਤ ਵਧੀਆ ਤੇ ਸਹੀ ਬਣ ਜਾਂਦਾ।
ਕਿਉਂਕਿ ਇਹਦੇ ਵਿੱਚ ਫਰੇਮ ਨੂੰ ਟਾਈਟ ਕਰਨ 'ਚ ਬੜੀ ਪਰੇਸ਼ਾਨੀ ਆਉਂਦੀ ਕਈ ਵਾਰੀ। ਫਰੇਮ ਦਾ ਜਿਹੜਾ ਕਈ ਵਾਰੀ ਕੱਪੜਾ ਹੀ ਇਹੋ ਜਿਹਾ ਹੁੰਦਾ, ਉਹ ਟਾਈਟ ਹੁੰਦਾ ਹੀ ਨਹੀਂ ਆ, ਜਿੰਨਾ ਖਿੱਚੀ ਜਾਓ ਉਨਾ ਹੀ ਢਿੱਲਾ ਹੋਈ ਜਾਂਦਾ। ਸੋ ਇਹ ਨਾ ਆਪਣਾ ਪੂਰਾ ਟਾਈਟ ਫਰੇਮ, ਧਾਗਾ ਆਪਣਾ ਸਹੀ ਆ, ਆਪਾਂ ਓਕੇ ਕਰ ਦਾਂਗੇ। ਸੋ ਪਹਿਲਾਂ ਆਪਾਂ ਰਫ ਚਲਾ ਕੇ ਦੇਖ ਲੈਂਦੇ ਹਾਂ। ਇੱਕ ਰੈੱਡ ਕਲਰ ਦਾ ਸੀ, ਆਪਾਂ ਰੈੱਡ ਕਲਰ ਕੱਢ ਲਾਂਗੇ। ਇੱਥੋਂ ਇਹਨੇ ਸਟਾਰਟ ਹੋਣਾ। ਆਪਣਾ ਪਲੱਸ 30 ਸਾਈਨ ਉੱਥੇ ਆ ਗਿਆ ਹੈ। ਇੱਧਰ ਵੇਖ ਲਾਂਗੇ ਆਪਾਂ ਕਿੱਥੇ ਆਇਆ। ਇਹ ਥੋੜਾ ਜਿਹਾ ਨੀਚੇ ਆ ਆਪਣੀ ਨਿਸ਼ਾਨੀ ਤੋਂ, ਜਿਹੜੀ ਆਪਣੀ ਨੀਡਲ ਆ ਰਹੀ ਥੋੜੀ ਜਿਹੀ ਨੀਚੇ ਆ ਰਹੀ ਹੈ। ਆਪਾਂ ਇੱਥੋਂ ਜਾ ਕੇ ਨਾ ਆਹ ਵਾਲੀ ਆਪਸ਼ਨ ਤੇ ਇਹਨੂੰ ਸੈੱਟ ਕਰ ਲਾਂਗੇ, ਉੱਪਰ ਨੂੰ ਟੱਪਾਂਗੇ ਥੋੜੀ ਜਿਹੀ ਤਾਂ ਹੋ ਜਾਏਗੀ। ਇਹ ਹੁਣ ਬਿਲਕੁਲ ਸੈੱਟ ਆ ਗਈ, ਤੁਸੀਂ ਵੇਖ ਸਕਦੇ ਹੋ। ਮੈਂ ਤੁਹਾਨੂੰ ਨੀਚੇ ਕਰਕੇ ਦਿਖਾਣੀ ਆ, ਨੀਡਲ ਆਪਣੀ ਨੀਚੇ ਜਾ ਰਹੀ ਤੇ ਬਿਲਕੁਲ ਸਹੀ ਆ ਰਹੀ ਹੈ ਹੁਣ। ਸੋ ਇਸ ਤਰ੍ਹਾਂ ਸੈੱਟ ਕਰਕੇ ਤੁਸੀਂ ਫਿਰ ਇਹਨੂੰ ਚਲਾਉਣਾ ਹੈ। ਸੋ ਆਪਾਂ ਹੁਣ ਇਹਨੂੰ 0 ਤੇ ਕਰ ਲਾਂਗੇ ਫਸਟ ਤੇ। ਫਸਟ ਕਲਰ ਆਪਣਾ ਗ੍ਰੀਨ ਸੀ, ਸੋ ਇਹ ਪਹਿਲਾਂ ਗ੍ਰੀਨ ਕਲਰ ਪਾਏਗੀ। ਇਹਨੂੰ ਆਪਾਂ ਔਨ ਕਰ ਲਾਂਗੇ, thread break ਕਰ ਲਾਂਗੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ joint ਕਿਵੇਂ ਜੁੜ ਰਿਹਾ। ਸੋ ਆਪਾਂ ਤੁਹਾਨੂੰ ਪੂਰਾ ਦਿਖਾਵਾਂਗੇ ਇਹਦੇ ਵਿੱਚ ਕਿ ਕਿਵੇਂ ਨੈਕ ਰੈਡੀ ਹੋ ਰਿਹਾ। ਜੇ ਤੁਹਾਨੂੰ ਸਾਡੀ ਜਾਣਕਾਰੀ, ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਹਮੇਸ਼ਾ ਹੀ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਕੋਈ ਵੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਆ ਤੁਸੀਂ ਵੇਖ ਸਕਦੇ ਹੋ ਆਪਣਾ ਜਿਹੜਾ ਸੈਂਟਰ ਹੈ ਬਿਲਕੁਲ ਇੱਥੇ ਆਪਣਾ ਜਿਹੜਾ ਬਣ ਰਿਹਾ ਹੈ ਬਿੰਦੀਆਂ। ਦੂਸਰਾ ਪਾਸਾ ਜਿਹੜਾ ਹੋਊਗਾ ਉਹ ਆਪਣਾ ਇੱਥੇ ਆ ਕੇ ਜੁੜੇਗਾ ਇਹਦੇ ਨਾਲ ਤੇ ਬਿਲਕੁਲ ਸੈਂਟਰ 'ਚ ਹੋ ਜਾਏਗਾ। ਇਹ ਤੇ ਦੇਖੋ, ਇਹ ਥੋੜਾ ਥੋੜਾ ਇੱਥੇ ਚਿੱਟਾ ਧਾਗਾ ਆ ਰਿਹਾ ਸੀ, ਥੋੜਾ ਜਿਹਾ ਆਪਣਾ ਜਿਹੜਾ ਇਹ ਵਾਲਾ ਥ੍ਰੈਡ ਸੀ ਟਾਈਟ ਹੋ ਗਿਆ ਸੀ, ਤੇ ਇਸ ਲਈ ਆਪਾਂ ਇੱਥੇ ਜਾ ਕੇ ਫਿਰ ਆਪਾਂ ਇਹਨਾਂ ਨੂੰ ਥੋੜਾ ਜਿਹਾ ਆਪਾਂ ਇੱਥੋਂ ਮਾਈਨਸ ਕਰ ਲਿਆ ਸੀ, ਜੋ ਆਪਾਂ ਤੁਹਾਨੂੰ ਦੱਸਿਆ ਸੀ। ਪਹਿਲਾਂ 3.4 ਤੇ ਸੀ, ਹੁਣ ਆਪਾਂ 3 ਕਰ ਲਿਆ ਸੀ, ਜਿਸ ਕਰਕੇ ਵੇਖੋ ਹੁਣ ਵਾਈਟ ਧਾਗਾ ਬਿਲਕੁਲ ਨਹੀਂ ਆ ਰਿਹਾ। ਤੁਸੀਂ ਵੀ ਐਵੇਂ ਆਪਣੀ ਮਸ਼ੀਨ ਸੈੱਟ ਕਰ ਸਕਦੇ ਹੋ। ਲਓ ਜੀ, ਆਪਣਾ ਵਾਲਾ ਫਰੇਮ ਤਾਂ ਹੋ ਗਿਆ ਰੈਡੀ। ਹੁਣ ਇਸ ਤੋਂ ਬਾਅਦ ਆਪਾਂ ਨੈਕਸਟ ਫਰੇਮ ਲਗਾ ਕੇ ਤੇ ਇਹਦਾ joint ਜਿਹੜਾ ਉਹ ਜੋੜਾਂਗੇ ਇੱਥੇ। ਲਓ ਜੀ, ਆਪਾਂ ਫਰੇਮ ਸੈੱਟ ਕਰ ਲਿਆ ਆਪਣਾ। ਇਹ ਆਪਣਾ ਸੈਂਟਰ ਵਾਲੀ ਨਿਸ਼ਾਨੀ ਤੇ ਇੱਧਰ ਆਪਣੀ ਦੂਸਰੀ ਨਿਸ਼ਾਨੀ। ਹੁਣ ਆਪਾਂ ਇਹਨੂੰ ਲਗਾਵਾਂਗੇ। ਕਿੱਥੇ ਆਪਣਾ joint ਜੁੜਨਾ? ਇੱਧਰ 3 ਡੱਬੇ ਨੇ, 1 2 3, ਥਰਡ ਦੇ ਸੈਂਟਰ ਦੇ ਵਿੱਚ, ਜਿਹੜਾ ਥਰਡ ਵਾਲਾ ਕਾਲਮ ਹੈ ਆਪਣਾ, ਇਹਦੇ ਬਿਲਕੁਲ ਸੈਂਟਰ ਵਿੱਚ ਹੈ। ਉਸੇ ਤਰ੍ਹਾਂ ਹੀ ਆਪਾਂ ਇੱਧਰ ਸੈੱਟ ਕਰ ਲਾਂਗੇ ਜੋ ਆਪਣੀ ਗ੍ਰਿਡ ਲਾਈਨਸ ਹੁੰਦੀਆਂ ਇੱਥੇ ਸ਼ੋ। ਆਪਾਂ ਆਹ ਵਾਲੀ ਚੀਜ਼ ਦੇਖੀ ਸੀ, ਇਹ ਆ ਜੋ ਆਪਣੀ ਤੀਜੇ ਦੀ ਅੱਧ ਵਿੱਚ, ਮਤਲਬ ਤੀਜੇ ਕਾਲਮ ਦੇ ਸੈਂਟਰ 'ਚ, ਇਹਨੂੰ ਹੀ ਆਪਾਂ ਤੀਜੇ ਦੇ ਸੈਂਟਰ 'ਚ ਕਰਨਾ। 1 2 3, ਥਰਡ ਦੇ ਸੈਂਟਰ ਦੇ ਵਿੱਚ ਹੋ ਗਈ ਹੈ। ਸੋ ਇਸ ਤੋਂ ਬਾਅਦ ਆਪਾਂ ਨੀਚਿਓਂ ਦੇਖਣਾ ਕਿ ਆਪਾਂ ਕਿੰਨੇ ਵਾਲੇ ਕਾਲਮ ਛੱਡਣੇ ਆ। ਇੱਥੋਂ ਦੇਖ ਲੈਣਾ, 1 2 3 4 5, 5 ਤੋਂ ਬਿਲਕੁਲ ਮਾੜਾ ਜਿਹਾ ਵੱਧ ਹੈ, ਦੇਖ ਸਕਦੇ ਤੁਸੀਂ। ਇਸੇ ਤਰ੍ਹਾਂ ਹੀ ਆਪਾਂ ਇੱਧਰ ਸੈੱਟ ਕਰ ਲੈਣਾ। ਖਿਆਲ ਰੱਖਣਾ ਕਿ ਆਪਾਂ ਇਹਨੂੰ ਸੈੱਟ ਕਰਨਾ, ਆਹ ਵਾਲੀ ਚੀਜ਼ ਨੂੰ ਦੇਖਣਾ, ਇਹਨੂੰ ਜੋ ਆਪਣੀਆਂ ਬਿੰਦੀਆਂ ਇਹਨਾਂ ਨੂੰ ਵੇਖਣਾ ਆਪਾਂ।
1 2 3 4 5, ਥੋੜ੍ਹਾ ਉੱਪਰ ਕਰਨਾ ਪੈਣਾ। 5 ਦੇ ਉੱਪਰ ਆ ਗਈ, ਥੋੜ੍ਹੀ ਜਿਹੀ ਉੱਤੇ ਰੱਖੀ ਕਿਉਂਕਿ ਉੱਧਰ ਵੀ ਉੱਪਰ ਸੀ। ਹੁਣ ਆਪਾਂ ਇੱਧਰ ਵੀ ਵੇਖ ਲਾਂਗੇ ਕੋਈ ਚੈੱਕ ਕਰਕੇ, ਸਿਰਫ ਇੱਕ ਕਾਲਮ ਦੀ ਜਿਹੜੀ ਲਾਈਨ ਹੈ ਉਹਦੇ ਉੱਪਰ ਹੀ ਆ ਰਹੀ ਹੈ। ਤਾਂ ਇੱਧਰ ਵੀ ਆਪਣਾ ਜਿਹੜੀ ਲਾਈਨ ਹੈ ਇੱਕ ਕਾਲਮ 'ਤੇ ਇੱਧਰ ਆਵੇਗੀ। ਸੋ ਹੁਣ ਆਪਾਂ ਫਰੇਮ ਲਗਾਵਾਂਗੇ ਮਸ਼ੀਨ ਦੇ ਉੱਪਰ, ਇੱਥੋਂ ਓਕੇ ਕਰ ਦਾਂਗੇ। ਸੋ ਕੱਪੜੇ ਦਾ ਵੀ ਧਿਆਨ ਰੱਖਣਾ ਹੈ ਕਿ ਕੱਪੜੇ ਨੂੰ ਆਪਾਂ ਇੱਧਰ ਨੂੰ ਸੁਖਾ ਕਰ ਦੇਣਾ, ਕਿਉਂਕਿ ਬਾਈ ਚਾਂਸ ਜੇ ਆਪਣਾ ਕੱਪੜਾ ਵਿੱਚ ਚੜ੍ਹ ਜੇ ਤਾਂ ਉਹਦੇ ਨਾਲ ਡਿਜ਼ਾਈਨ ਜਿਹੜਾ ਹੈ ਉਹ ਹਿੱਲ ਜਾਂਦਾ, ਕਿਉਂਕਿ ਇਹ ਵਾਲੀ ਜਿਹੜੀ ਆਪਣੀ ਅਲਾਈਨਮੈਂਟ ਹੁੰਦੀ ਹੈ ਉਹ ਗਲਤ ਹੋ ਜਾਂਦੀ ਹੈ। ਸੋ ਹੁਣ ਆਪਾਂ ਚੈੱਕ ਕਰਾਂਗੇ, ਪਹਿਲਾਂ ਰੈੱਡ ਵਾਲਾ ਕਲਰ ਕੱਢ ਲਾਂਗੇ। ਸੋ ਇਹ ਆਪਣੀ ਆ ਰਹੀ ਹੈ ਬਿਲਕੁਲ ਇਹਦੇ ਉੱਪਰ। ਸੋ ਥੋੜ੍ਹਾ ਜਿਹਾ ਆਪਾਂ ਇੱਥੋਂ ਆਹ ਵਾਲੀ ਜਿਹੜੀ ਆਪਸ਼ਨ ਹੈ ਇਹਦੇ ਤੇ ਇੱਧਰ ਨੂੰ ਕਰ ਦਾਂਗੇ। ਜਿਵੇਂ ਜਿਵੇਂ ਆਪਾਂ ਇੱਧਰ ਨੂੰ ਕਰਾਂਗੇ ਉਵੇਂ ਹੀ ਆਪਣੇ ਜਿਹੜੇ ਨੀਡਲ ਉਹ ਵੀ ਉੱਧਰ ਨੂੰ ਹੋ ਜਾਏਗੀ। ਥੋੜ੍ਹਾ ਜਿਹਾ ਉੱਪਰ ਨੂੰ ਕਰਾਂਗੇ, ਥੋੜ੍ਹਾ ਪਲੱਸ ਕਰਕੇ ਚਲਾ ਕੇ ਦੇਖ ਲਾਂਗੇ। ਇਸ ਤਰ੍ਹਾਂ ਤੁਸੀਂ ਵੀ ਇਹਨੂੰ ਬੜੇ ਸੌਖੇ ਨਾਲ ਤਰੀਕੇ ਨਾਲ ਇਹਨੂੰ ਜੋੜ ਸਕਦੇ ਹੋ। ਬਿਲਕੁਲ ਪੁਆਇੰਟ ਟੂ ਪੁਆਇੰਟ ਆਪਾਂ ਇਸ ਤਰ੍ਹਾਂ ਵੇਖ ਸਕਦੇ ਨੀਡਲ, ਕਿਉਂਕਿ ਆਪਣੀ ਬਿਲਕੁਲ ਉਸੇ ਤਰ੍ਹਾਂ ਉੱਥੇ ਪਹੁੰਚ ਜਾਂਦੀ ਹੈ। ਆਹ ਵੇਖ ਸਕਦੇ ਤੁਸੀਂ। ਇਸ ਤੋਂ ਬਾਅਦ ਹੁਣ ਆਪਾਂ ਇਹਨੂੰ 0 'ਤੇ ਕਰਕੇ ਔਨ ਕਰਾਂਗੇ। ਜੇ ਤੁਸੀਂ ਸਾਡੇ ਤੋਂ ਸੂਟ ਕਢਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੀ ਲੋਕੇਸ਼ਨ ਵੈਸੇ ਗੂਗਲ ਮੈਪ ਦੇ ਉੱਪਰ CMK Embroidery shop ਦੇ ਨਾਮ ਤੁਸੀਂ ਸਰਚ ਕਰਕੇ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ। ਤੇ ਤੁਸੀਂ ਔਨਲਾਈਨ ਵੀ DTDC ਦੇ ਥਰੂ ਵੀ ਸਾਨੂੰ ਸੂਟ ਭੇਜ ਸਕਦੇ ਹੋ ਜਾਂ ਅਸੀਂ ਸੂਟ ਤੁਹਾਨੂੰ ਵਰਕ ਕਰਕੇ ਭੇਜ ਸਕਦੇ ਹਾਂ। ਲਓ ਜੀ, ਆਪਣਾ ਗ੍ਰੀਨ ਕਲਰ ਪੈ ਗਿਆ ਹੋਇਆ। ਹੁਣ ਆਪਾਂ ਨੈਕਸਟ ਜੋ ਆਪਣਾ ਇਹ ਵਾਲਾ ਕਲਰ ਸੀ ਇਹਨੂੰ ਪਾਵਾਂਗੇ, ਜਿਹਨੇ ਜੁਆਇੰਟ ਨੂੰ ਜੋੜਨਾ ਇਹ ਵਾਲਾ ਕਲਰ। ਸੋ ਆਪਾਂ ਇਹਨੂੰ ਔਨ ਕਰਾਂਗੇ। ਸੋ ਇਹ ਆਪਣਾ ਜੁਆਇੰਟ ਜਿਹੜਾ ਉਹ ਜੁੜ ਗਿਆ ਹੋਇਆ ਬਿਲਕੁਲ ਸੈਂਟਰ ਵਿੱਚ। ਇਸ ਤੋਂ ਬਾਅਦ ਆਪਣਾ ਕੱਟ ਵਰਕ ਦਾ ਡਿਜ਼ਾਈਨ, ਜਿਹੜਾ ਕੱਟ ਵਰਕ ਦਾ ਆਪਣਾ ਹੋਊਗਾ, ਇਹ ਜੁੜੇਗਾ ਤੇ ਇੱਥੇ ਸੈਂਟਰ ਦੇ ਵਿੱਚ ਇੱਕ ਇਸ ਤਰ੍ਹਾਂ ਬਾਕਸ ਬਣੇਗਾ ਸੈਂਟਰ ਦੇ ਵਿੱਚ। ਵੈਸੇ ਤਾਂ ਇਸ ਡਿਜ਼ਾਈਨ ਦੇ ਵਿੱਚ ਇੱਧਰ ਆਪਣੇ ਜੋ ਸੀਸੇ ਲੱਗਦੇ ਪਲਾਸਟਿਕ ਵਾਲੇ ਹੁੰਦੇ ਆ, ਉਹ ਵਾਲਾ ਡਿਜ਼ਾਈਨ ਸੀ, ਪਰ ਸਾਨੂੰ ਕਸਟਮਰ ਨੇ ਕਿਹਾ ਸੀ ਕਿ ਆਪਾਂ ਬਿਨਾਂ ਹੀ ਸੀਸੇ ਤੋਂ ਬਣਾਉਣਾ ਹੈ। ਸੋ ਆਪਾਂ ਬਿਨਾਂ ਹੀ ਸੀਸੇ ਲਗਾਏ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ। ਲਓ ਜੀ, ਆਪਣਾ ਸੂਟ ਬਿਲਕੁਲ ਰੈਡੀ ਹੋ ਗਿਆ, ਤੁਸੀਂ ਵੇਖ ਸਕਦੇ ਹੋ।
ਨੈਕ ਪ੍ਰੋਪਰ ਆਪਣਾ ਬਣ ਗਿਆ ਹੈ, ਬਿਲਕੁਲ ਸੈਂਟਰ ਵਿੱਚ ਆਇਆ ਫਲਾਵਰ ਦੇ। ਆਪਾਂ ਜਿਹੜੀ ਨਿਸ਼ਾਨੀ ਲਾਈ ਹੋਈ ਸੀ ਸੈਂਟਰ ਵਿੱਚ ਸੀ, ਇੱਥੇ ਬਿਲਕੁਲ ਉਹਦੇ ਸੈਂਟਰ ਵਿੱਚ ਹੀ ਬਣਿਆ। ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹੀ ਰਹਿੰਦੇ ਹਾਂ, ਉਹ ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ। ਤੁਸੀਂ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਇੱਧਰ ਆਪਣੀਆਂ ਇਹ ਬਾਜੂ ਨੇ, ਬਾਹਾਂ ਜੋ ਇਹ ਪਹੁੰਚ ਨੇ ਆਪਣੇ।